ਸਬਜ਼ੀ ਮੰਗਾਵਾਂ ਕੋਈ ਦਾਲ ਪਾਣੀ ਦਾ ਕਰੀਏ। ਵੇ ਲੋਲਿਆ ਜਿਹਾ, ਗੱਲ ਸੁਣ, ਇੱਧਰ ਆ ਉਰੇ। ਸੁਣ ਲੈ।
ਮੈਨੂੰ ਬੁਲਾਉਣੀ ਆ?
ਆਹੋ, ਉਰੇ ਉਰੇ ਉਰੇ।
ਮੇਰੇ ਸਾਲੇ ਐ ਇਸ਼ਾਰੇ ਕਰਦੀ ਆ, ਤੇਰਾ ਖਸਮ ਲੱਗਦਾ ਵਾ। ਕੀ ਬੋਲੀ ਆ?
ਵੱਡਾ।
ਖੜ ਜਾ।
ਵੇ ਆ ਜਾ, ਆ ਜਾ, ਸਿੱਧਾ ਤੁਰਿਆ ਕਿਉਂ ਉਧਰ ਦਾ ਆਉਣਾ ਆ? ਮਰ ਜੇ ਦਫਾ ਹੋਣਾ ਵਿਚੋਲਾ, ਮਰਨੇ ਨੇ ਕਿੱਥੇ ਵਿਆਹ ਤਾਂ ਕਿੱਥੋਂ ਮੁਸ਼ਕ ਦਾ ਘਰ ਪੱਲੇ ਪਾਤਾ।
ਹਾਂ ਦੱਸ, ਕੀ ਕਹਿੰਦੀ ਆ?
ਵੇ ਦਾਲ ਲਿਆ ਦੇ, ਦਾਲ।
ਖਾਲ?
ਦਾਲ।
ਖਾਲ ਨਹੀਂ ਚੱਲਦਾ, ਸੂਆ ਬੰਦ ਆ।
ਵੇ ਦਾਲ ਲਿਆ ਦੇ, ਰੋਟੀ ਬਣਾਉਣੀ ਆ, ਖਾਣੀ ਆ।
ਲਿਆ ਨਾ, ਲਿਆ ਨਾ, ਕੋਈ ਨਹੀਂ।
ਹਾਂ, ਜਾ ਲਿਆ ਕੇ ਦੇ।
ਲਿਆ ਦੇਣਾ।
ਧਿਆਨ ਨਾਲ ਸੁਣ ਲਿਆ ਹੁਣ?
ਉਹ ਸੁਣ ਲੈ, ਬਸ ਲਿਆ ਦੂੰਗਾ ਆਪੇ, ਮੈਨੂੰ ਸਾਰੇ ਕੰਮਾਂ ਦਾ ਪਤਾ ਹੈ। ਮੈਂ ਤਾਂ ਲੋੜਾ ਹੀ ਸਮਝਦੀ ਆ।
ਚੰਗਾ, ਜਾ ਲਿਆ ਦੇ। ਚੰਗਾ ਲਿਆ।
ਥੋੜਾ ਉੱਚਾ ਕੀ ਸੁਣਦਾ? ਲੈ ਫੜ। ਕਹਿੰਦੀ ਸੀ ਪਤਾ ਹੀ ਨਹੀਂ ਕੀ ਲਿਆਉਣਾ।
ਵੇ ਤਾਂ ਖੰਡ ਆ, ਤੈਨੂੰ ਦਾਲ ਕਿਹਾ ਸੀ ਮੈਂ।
ਉਹ ਕੋਈ ਗੱਲ ਨਹੀਂ, ਜਦੋਂ ਮੇਰੇ ਕੰਡ ਲੜੀ ਮੈਂ ਆਪੇ ਨਹਾ ਲੂੰਗਾ।
ਆ ਖੰਡ ਦਾ ਗੱਟਾ ਤਾਂ ਪਰਸੋਂ ਲਿਆਂਦਾ ਹਜੇ।
ਉਹ ਤੂੰ ਐਂ ਕਰ ਕੁੜੀਏ, ਜਾਂ ਮੈਨੂੰ ਉੱਥੋਂ ਘੋਟਣਾ ਤੇ ਨੂਣ ਮਿਰਚ ਲਿਆ ਕੇ ਦੇ। ਕਿਹੜੇ ਨੇ ਤੈਨੂੰ ਰਾਜਮਾਂਹ ਲਿਆ ਕੇ ਦੇਣੇ ਸੀ, ਤਾਂਹੀਓ ਮੈਂ ਚਟਨੀ ਰਗੜੀ ਜਾਂਦਾ।
ਲਿਆਉਣੀ ਆ ਬਾਪੂ।
ਪਤਾ ਨਹੀਂ ਦੇਖ ਕਿਉਂ ਹੀ ਮੂੰਹ ਬਣਾਉਂਦੇ, ਨਾਲੇ ਖੰਡ ਲਿਆ ਦੀ ਦੱਸ। ਚਾਹ ਬਣਾਉਣੀ ਤੂੰ ਚਾਹ ਧਰ ਲਾ।
ਤੂੰ ਨਾ ਜ਼ਿੰਦਗੀ 'ਚ ਕੋਈ ਸਿੱਧਾ ਕੰਮ ਕਰੀ।
ਬਾਪੂ ਜੀ, ਆ ਖੰਡ ਦਾ ਦੱਸੋ ਕੀ ਕਰਾਂ ਮੈਂ? ਖੰਡ ਤਾਂ ਪਹਿਲਾਂ ਆਪਣੇ ਗੱਟਾ ਲਿਆਂਦਾ ਪਿਆ।
ਓਏ ਉੱਥੇ ਪਾ ਲਾ ਪਤਾ ਤੂੰ ਇਹਨੂੰ ਖੰਡ ਨੂੰ। ਜੇ ਹੁਣ ਇਹਨੂੰ ਮੋੜਨ ਘੱਲਿਆ ਆਪਾਂ ਤੇ ਇਹਦਾ ਪਤਾ ਨਹੀਂ ਕੀ ਚੱਕ ਲਿਆ ਗਿਆ ਉੱਥੋਂ।
ਚਲ ਠੀਕ ਆ ਬਾਪੂ, ਫਿਰ ਦਾਲਾਂ ਦੂਲਾਂ ਤੁਸੀਂ ਲਿਆ ਦਿਓ ਮੈਨੂੰ।
ਲਿਆ ਦੂੰਗਾ ਮੈਂ, ਲਿਆ ਦੂੰਗਾ।
ਬੇਬੇ
ਹਾਂ ਪੁੱਤ।
ਸੌ ਰੁਪਿਆ ਦੇਈ, ਸੌ ਰੁਪਿਆ।
ਵੇ ਫਰਿੱਜ 'ਚ ਪਿਆ ਸਿਆਓ, ਖਾ ਲਾ।
ਬੁੜੀ ਵੀ ਸਾਡੀ ਕਮਲੀ ਆ। ਦੱਸ ਸੌ ਰੁਪਿਆ ਫਰਿੱਜ 'ਚ ਕੌਣ ਲਾਉਂਦਾ? ਫਰਿੱਜ 'ਚ
ਆਹੋ, ਫਰਿੱਜ 'ਚ ਪਿਆ।
ਦੱਸ ਬੇਬੇ ਵੀ ਕਮਲੀ ਆ। ਦੱਸ ਚੱਲ ਕੋਈ ਗੱਲ ਨਹੀਂ, ਫਰਿੱਜ ਦਾ ਪੈਸੇ ਲਾਈ ਬੈਠੇ ਠੰਡੇ ਕਰ ਲਈ। ਕਹਿੰਦੀ ਸੌ ਰੁਪਿਆ ਫਰਿੱਜ 'ਚ ਲਾਇਆ, ਫਰਿੱਜ ਤੋਂ ਉਹ ਸਹੂਲਤ ਆ ਫਰਿੱਜ। ਬੇਬੇ ਫਰਿੱਜ ਦਾ ਪੈਸੇ ਹੈ ਨਹੀਂ।
ਕੀ ਕਰੀ ਜਾਂਦੇ ਹੋ?
ਉਹ ਬੇਬੇ ਨੂੰ ਸੌ ਰੁਪਿਆ ਫਰਿੱਜ 'ਚ ਪਿਆ।
ਸੌ ਰੁਪਿਆ ਨਹੀਂ ਹੈਗਾ ਫਰਿੱਜ 'ਚ।
ਹਾਂ।
ਇਹ ਫਰਿੱਜ ਕੋਈ ਪੈਸੇ ਰੱਖੀ ਦੇ ਹੁੰਦੇ ਆ?
ਬੇਬੇ ਨੇ ਕਿਹਾ।
ਪੁੱਛ ਲਓ ਜਾ ਕੇ ਬੇਬੇ ਤੋਂ। ਬਾਪੂ ਜੀ, ਆਹ ਦੱਸ ਮੈਂ ਕੀ ਕਰਾਂ ਇਹਦਾ?
ਹਾਂ ਪੁੱਤ।
ਹੁਣ ਫਰਿੱਜ 'ਚ ਸੌ ਰੁਪਿਆ ਭਾਲਦਾ ਫਿਰਦਾ ਸੀਗਾ।
ਕੀ ਹੋ ਗਿਆ? ਓਹੋ, ਓਏ ਉਹਨੇ ਤਾਂ ਕਮਲੀ ਨੇ ਭੇਜਿਆ, ਅਖੇ ਸਿਓ ਚੱਕ ਲਿਆ ਫਰਿੱਜ ਚੋਂ।
ਕਹਿੰਦਾ ਸੌ ਰੁਪਈਆ ਤਾਂ ਹੈਗਾ ਫਰਿੱਜ 'ਚ, ਮੈਂ ਤਾਂ ਉਹ ਭਾਲਦਾ ਸੀ।
ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ।
ਬੜਾ ਪਰੇਸ਼ਾਨ ਕੀਤਾ ਪਿਆ ਬਾਪੂ ਇਹਨਾਂ ਨੇ।
ਓਏ ਐਂ ਕਰ, ਜਾ ਕੇ ਰੋਟੀ ਖਾ ਲਾ, ਰੋਟੀ ਬਣ ਗਈ।
ਨਹਾ ਲਈ ਸੀ ਸਵੇਰੇ ਮੈਂ, ਬਿੰਦੇ ਬਿੰਦੇ ਨੀ ਮੈਥੋਂ ਨਹਾਤਾ ਜਾਂਦਾ।
ਉਹ ਤੈਨੂੰ ਐ ਕਹਿਣਾ ਕਮਲਾ ਟੱਬਰਾ, ਰੋਟੀ ਬਣ ਗਈ, ਰੋਟੀ ਖਾ ਲਾ।
ਤੂੰ ਜਿੱਥੇ ਜਾਣਾ ਜਾ ਵੜਾ, ਹੈਗੀ ਆ ਮੇਰੇ ਕੋਲ ਸੋਟੀ, ਐ ਕਿਵੇਂ ਕੁੱਤਾ ਬਿੱਲਾ ਵੜ ਜੂਗਾ।
ਉਹ ਭਾਈ ਰੋਟੀ ਪਾ ਕੇ ਫੜਾ ਦੇ ਇਹਨੂੰ, ਮੇਰਾ ਤਾਂ ਇਹਨਾਂ ਨੇ ਮਾਂ ਪੁੱਤਾਂ ਨੇ ਦਿਮਾਗ ਖਾ ਲਿਆ।
ਹਾਂ ਹਾਂ ਬਾਪੂ, ਕੋਈ ਨਹੀਂ, ਫੜਾ ਦਿੰਨੀ ਆ ਰੋਟੀ ਮੈਂ। ਬਾਪੂ, ਆਪਣੇ ਘਰੇ ਤਾਂ ਪਹਿਲਾਂ ਹੀ ਦੋ ਕਮਲੇ ਸੀ, ਆ ਇੱਕ ਹੋਰ ਤੁਰਿਆ ਆਉਂਦਾ।
ਹਾਂ ਪੁੱਤ, ਇਹ ਇਹਨਾਂ ਤੋਂ ਵੀ ਚੜਦਾ ਜਾਂਦਾ।
ਮੈਂ ਤਾਂ ਜਾਣੀ ਆ, ਨਹੀਂ ਤਾਂ ਦਿਮਾਗ ਚੱਟਣਗੇ।
ਮੱਥਾ ਟੇਕ ਦੋ। ਸਤਿ ਸ਼੍ਰੀ ਅਕਾਲ ਫੁੱਫੜਾ।
ਬਹਿ ਜਾ ਬਹਿ ਜਾ।
ਪੁੱਤ ਕੱਲਾ ਆਇਆ, ਬੀਬੀ ਨੂੰ ਨੀ ਲੈ ਕੇ ਆਇਆ?
ਨਹੀਂ ਨਹੀਂ, ਬੱਸ ਤੇ ਹੀ ਆਇਆ ਮੈਂ ਤਾਂ, ਮੋਟਰਸਾਈਕਲ ਦਿੱਤਾ ਹੀ ਨਹੀਂ, ਆਂਦੇ ਉੱਤੇ ਚੜਾ ਦੇਗਾ ਕਿਸੇ ਦੇ।
ਲੈ ਭਾਈ ਆਇਆ ਮੇਰੇ ਤਾਂ।
ਫੁੱਫੜਾ ਮੇਰੇ ਕੱਪੜੇ ਰੱਖੀ।
ਉਹ ਮੱਖਣਾ ਕਿਵੇਂ ਐ?
ਵਧੀਆ ਬਾਈ ਵਧੀਆ।
ਹੋਰ ਸਭ ਠੀਕ ਠਾਕ ਐ?
ਹਾਂ ਪੂਰੀ ਚੜਾਈ ਆ, ਐਤੀ ਤਾਂ ਵੋਟਾਂ 'ਚ ਧੱਕ ਪਾਤੀ ਤੇਰੇ ਬਾਈ ਨੇ।
ਠੀਕ ਐ, ਝੋਨਾ ਆਪਣਾ ਹੀ ਬਹੁਤ ਵਧੀਆ ਖੜਾ।
ਸਾਰੀ ਦਾਰੂ ਆਪਣੇ ਘਰੇ ਹੀ ਚੱਲੀ।
ਠੀਕ ਐ, ਮੈਂ ਤਾਂ ਆਪ ਝੋਨੇ ਦਵਾਈ ਦੂਈ ਪਾਤੀ।
ਇਹ ਮੈਨੂੰ ਆਂਦਾ ਬੀਬੀ ਮੇਰੀ ਮਗਰਲੀ ਬੱਸ ਤੇ ਆਉਂਦੀ ਆ।
ਅੱਛਾ ਅੱਛਾ
ਰਾਜਸਥਾਨ ਵਾਲੀ ਮਾਸੀ ਤਾਂ ਠੀਕ ਐ, ਉਹ ਤਾਂ ਵਧੀਆ ਸਾਰੇ।
ਅੱਛਾ, ਉਧਰ ਟ੍ਰੇਨਾਂ ਨਹੀਂ ਚੱਲਦੀਆਂ?
ਨਹੀਂ, ਪਾਣੀ ਆ ਗਿਆ।
ਉਹ ਮਾਮੇ ਦਾ ਪੁੱਤਾ, ਪਾਣੀ ਦੀ ਕਿਹੜੀ ਗੱਲ ਕਰਦਾ, ਮੈਂ ਤੈਨੂੰ ਪੈਪਸੀ ਪਿਆਉਂ।
ਮੈਂ ਨਹੀਂ ਪੀਣੀ, ਮੇਰੀ ਤਾਂ ਸਹੁੰ ਪਾਈ ਵੀ ਐ।
ਉਹ ਸਮਝ ਨਹੀਂ ਆਇਆ, ਉੱਚੀ ਬੋਲੀ ਥੋੜਾ, ਉੱਚੀ ਉੱਚੀ ਬੋਲੀ, ਕੀ ਕਹਿਆ ਸੀਗਾ?
ਮੈਂ ਕਿਹਾ ਮੈਂ ਨਹੀਂ ਪੀਂਦਾ ਹੁਣ ਦਾਰੂ, ਮੇਰੀ ਸਹੁੰ ਪਾਈ ਵੀ ਐ।
ਲੈ ਲੈ, ਸੌਂਫੀਆ ਨਹੀਂ ਪਿਆਉਂਦੇ, ਅੱਜ ਤਾਂ ਅੰਗਰੇਜ਼ੀ ਪਿਆਵਾਂਗੇ ਦੋਨੇ ਭਰਾ ਆਪਾਂ ਅੰਗਰੇਜ਼ੀ। ਇਹਨੂੰ ਮੇਰੇ ਨੂੰ ਥੋੜਾ ਉੱਚਾ ਸੁਣਦਾ।
ਤੁਹਾਨੂੰ ਦੋਨਾਂ ਭਰਾਵਾਂ ਨੂੰ ਵੇਖ ਕੇ ਨਾ ਤੇ ਮੇਰਾ ਮਨ ਬੜਾ ਹੀ ਠਰ ਗਿਆ।
ਉਹ ਤੇਰਾ ਠਰ ਗਿਆ, ਮੇਰਾ ਮੱਚਣ ਲੱਗ ਗਿਆ। ਅੱਗੇ ਦੋ ਕਮਲੇ ਸੀਗੇ, ਹੁਣ ਤਿੰਨ ਹੋ ਗਏ।
ਹਾਂ ਕੀ ਆ ਨਾ
ਉਹ ਕੋਈ ਨਹੀਂ, ਪਾ ਦਿਆਂਗੇ ਪੱਠੇ, ਅਜੇ ਹੈਗਾ ਟਾਈਮ। ਇਹ ਤਾਂ ਐਵੇਂ ਬੋਲੀ ਜਾਂਦਾ।
ਲੈ ਸੁਣ ਲਾ, ਚੜਾਈ ਜਾਂਦਾ ਚੰਦ।
ਬਾ ਕੋਈ ਨਹੀਂ, ਪਾ ਦਿਆਂਗੇ ਪਾ ਦਿਆਂਗੇ, ਇਹਦੀ ਆਦਤ ਹੈ ਬੋਲਣ ਦੀ, ਉਹੀ ਚੱਲ ਪੈਂਦਾ ਟਾਈਮ ਨਾਲ।
ਹਜੇ ਸੌਣ ਦਾ ਟਾਈਮ ਕਿੱਥੋਂ ਹੋ ਗਿਆ? ਬਹਿ ਜਾ, ਹਜੇ ਗੱਲਾਂ ਕਰਦੇ ਆ।
ਇਹ ਉਹਦਾ ਵੀ ਗੁਰੂ ਹੈ।
ਤਾਂ ਲਈ ਆਉਂਦੀ ਚਾਹ, ਬੜਾ ਧਰੀ ਵੀ ਆ।
ਗੇਜੀ ਕਿਆ ਤਾਂ ਲੜਾਈ ਹੋ ਗਈ ਆਪਣੀ।
ਅੱਛਾ,
ਹਾਂ, ਬਹੁਤ ਪੈਂਤਰੇ ਹੋਏ।
ਕੀ ਹੋ ਗਿਆ?
ਗੇਜੀ ਕਿਆ ਨਾਲ ਲੜਾਈ ਹੋ ਗਈ, ਲੜਾਈ।
ਅੱਛਾ, ਕੋਈ ਦਾਹ ਲੈ ਗਿਆ ਜਾ ਕੇ ਖੇਤੋਂ?
ਬਾਪੂ, ਆ ਤਾਂ ਕਿੱਥੇ ਬੈਠ ਗਿਆ ਤੂੰ ਇਹਨਾਂ 'ਚ? ਤੈਨੂੰ ਕਮਲਾ ਕਰ ਲੈਣਗੇ, ਹੋਰ ਤੇਰੇ ਬਿਜਲੀਆਂ ਲਵਾਉਣੀਆਂ ਪੈਣਗੀਆਂ।
ਉਹ ਮੇਰੀ ਗੱਲ ਸੁਣ, ਪਹਿਲਾਂ ਠੰਡਾ ਹੀ ਲਿਆ ਫਿਰ। ਆਹੋ, ਚਾਹ ਬਾਅਦ ਚ ਲਈ, ਬਿਸਕੁਟ ਤੇ ਭੁਜੀਆ ਚੱਕ ਲਈ ਨਾਲ, ਬਾਈ ਆਇਆ।
ਲੈ ਸੁਣ ਲੈ ਬਾਪੂ।
ਉਹ ਕਾਹਦਾ ਭਾਈ ਸੁਣਦਾ, ਮੈਂ ਤਾਂ ਜਾ ਕੇ ਪੈਣਾ।
ਐ ਕਰ, ਮੈਨੂੰ ਪਾਣੀ ਦਾ ਗਲਾਸ ਦੇ ਜੀ।
ਹੋਰ ਮੱਖਣਾ, ਮਾਮਾ ਠੀਕ ਆ ਮਾਮਾ?
ਹਾਂ, ਗਰਮੀ ਤਾਂ ਕੁੜਤਾ ਪਜਾਮਾ ਹੀ ਠੀਕ ਰਹਿੰਦਾ।
ਆ ਲੈ ਪਾਣੀ ਪੀ ਲੈ ਪਾਣੀ।
ਕਹਾਣੀ ਕਹਾਣੀ ਤਾਂ ਨਾ ਪਹਿਲਾਂ ਰਲਾ ਕੇ ਉੱਤੋਂ ਕਾਗਜ਼ ਪਾ ਕੇ ਫੇਰ ਤੂੜੀ ਲਿਪੇ, ਫੇਰ ਨਹੀਂ ਖਰਾਬ ਹੁੰਦੀ।
ਵੇ ਭਾਈ, ਬਾਹਲਾ ਚਿਰ ਹੋ ਗਿਆ, ਮੈਥੋਂ ਨਹੀਂ ਬਹਿਣ ਜਾਇਆ ਗਿਆ। ਪਾਣੀ ਤਾਂ ਲਿਆ ਤਾ, ਚਾਹ ਲਿਆ ਦਿੰਦੀ।
ਇਹਨੇ ਕੀ ਗੁਨਾਹ ਕਰਤਾ? ਐਡੀ ਤਾਂ ਕਮਲੀ ਹੈ ਨਹੀਂ ਜਿੱਡੀ ਤੁਸੀਂ ਬਣਾਈ ਜਾਂਦੇ ਆ।
ਵੇ ਭਾਈ, ਆਖੇ ਤੋਂ ਤਾਂ ਕਰ ਲੈਂਦੀ ਆ, ਆਪਦੇ ਆਪ ਨਹੀਂ ਨੀ ਔੜਦੀ।
ਸਹੀ ਗੱਲ ਐ, ਤੇਰੇ ਆਉਂਦਾ ਸਾਨੂੰ ਚਾਅ ਬਹੁਤ ਐ, ਚਾਅ ਚੜਿਆ ਪਿਆ।
No, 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 no. No, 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 no.
ਸਤਿ ਸ਼੍ਰੀ ਅਕਾਲ ਜੀ। ਤੁਸੀਂ ਹੁਣੇ ਹੁਣੇ ਸਾਡੀ ਵੀਡੀਓ ਦੇਖ ਕੇ ਹਟੇ ਹੋ ਤੇ ਮੈਨੂੰ ਲੱਗਦਾ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀ ਸਾਡੀ ਮੂਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।